ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਦੀ ਸੌ ਸਾਖੀ ਦੇ ਵਿੱਚ ਇੱਕ ਬਹੁਤ ਸੋਹਣੀ ਕਥਾ ਆਉਂਦੀ ਹੈ, ਜਿਹਦੇ ਵਿੱਚ ਗੁਰੂ ਮਹਾਰਾਜ ਜੀ ਨੇ ਜੂਨਾਂ ਬਾਰੇ ਦੱਸਿਆ ਹੈ। ਇੱਕ ਮਰਦ ਜੂਨ ਹੁੰਦੀ ਹੈ, ਇੱਕ ਔਰਤ ਤੇ ਇੱਕ ਹਿਜੜੇ ਦੀ ਜੂਨ ਵੀ ਹੁੰਦੀ ਹੁੰਦੀ ਹੈ, ਜਿਨ੍ਹਾਂ ਨੂੰ ਆਪਾਂ ਜਿਨ੍ਹਾਂ ਨੂੰ ਆਪਾਂ ਖੁਸਰੇ ਵੀ ਕਹਿੰਦੇ ਹਾਂ। ਉਹ ਇਹਨਾਂ ਨੂੰ ਜੂਨ ਕਿਉਂ ਮਿਲਦੀ ਹੈ? ਸਿੱਖਾਂ ਦੇ ਮਨ ਵਿੱਚ ਇੱਕ ਸਵਾਲ ਸੀ। ਗੁਰੂ ਸਾਹਿਬ ਜੀ ਸੱਚੇ ਪਾਤਸ਼ਾਹ ਜੀ ਨੇ ਬਹੁਤ ਸੋਹਣੇ ਬਚਨ ਉਹਨਾਂ ਨੂੰ ਦੱਸੇ। ਸੱਚੇ ਪਾਤਸ਼ਾਹ ਜੀ ਮਹਾਰਾਜ ਸ੍ਰੀ ਕਲਗੀਧਰ ਪਾਤਸ਼ਾਹ ਜੀ ਨੇ ਉਹਨਾਂ ਨੇ ਇੱਕ ਦਿਨ ਦੀਵਾਨ ਲਾਇਆ। ਬਹੁਤ ਸੰਗਤਾਂ ਦਰਸ਼ਨ ਕਰਨ ਵਾਸਤੇ ਆਈਆਂ ਤੇ ਦੋ ਸਿੰਘਣੀਆਂ ਵੀ ਆਈਆਂ ਸੀ, ਜਿਨ੍ਹਾਂ ਨੇ ਗੁਰੂ ਸਾਹਿਬ ਜੀ ਨੂੰ ਸੌ ਰੁਪਈਆ ਭੇਟਾ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਗੁਰਮੁਖ ਪਿਆਰਿਓ, ਸਾਡੇ ਇਹ ਬਚਨ ਸਦਾ ਯਾਦ ਰੱਖਣਾ, ਕਦੇ ਵੀ ਇਹਨਾਂ ਨੂੰ ਮਨੋਂ ਵਿਸਾਰਨਾ ਨਹੀਂ। ਮਹਾਰਾਜ ਜੀ ਨੇ ਆਖਿਆ, ਆਜੋ ਆਪ ਜੀ ਨੂੰ ਜਿਹਨੂੰ ਆਸੇ-ਪਾਸੇ ਇਹ ਜਿਹੜੀਆਂ ਜੂਨਾਂ ਨੇ, ਇਹ ਐਵੇਂ ਨਹੀਂ ਬਣਦੀਆਂ, ਐਵੇਂ ਨਹੀਂ ਇਹ ਜੂਨਾਂ ਮਿਲਦੀਆਂ, ਇਹਨਾਂ ਦਾ ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾ ਹੈ। ਪੰਛੀ ਨੇ, ਕਬੂਤਰ ਨੇ, ਸੱਪ ਨੇ, ਕਿੰਨੇ ਜੀਵ ਜੰਤੂ ਨੇ ਆਪਣੇ ਆਲੇ ਦੁਆਲੇ। ਇਹ ਐਵੇਂ ਹੀ ਚੱਕਰ ਨਹੀਂ ਬਣ ਜਾਂਦਾ, ਇਹ ਐਵੇਂ ਹੀ ਜੂਨਾਂ ਨਹੀਂ ਮਿਲਦੀਆਂ। ਇੱਕ ਸਿੱਖ ਨੇ ਪੁੱਛਿਆ, ਮਹਾਰਾਜ ਜੀ, ਜਿਹੜੇ ਖੁਸਰੇ ਹੁੰਦੇ ਨੇ, ਇਹਨਾਂ ਨੂੰ ਇਹ ਖੁਸਰਿਆਂ ਵਾਲੀ ਜੂਨ ਕਾਹਤੋਂ ਮਿਲਦੀ ਹੈ, ਕਿਸ ਕਾਰਨ ਕਰਕੇ ਮਿਲਦੀ ਹੈ? ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਜਿੰਨੇ ਵੀ ਆਸੇ-ਪਾਸੇ ਲੋਕ ਨੇ, ਸਾਰੇ ਆਸੇ-ਪਾਸੇ ਦਿਖ ਰਹੇ ਨੇ, ਇਹ ਸੰਸਾਰ ਦੇ ਵਿੱਚ ਸਭ ਨੂੰ ਆਪਣੇ ਆਪਣੇ ਕਰਮਾਂ ਕਰਕੇ ਸਰੀਰਕ ਚੋਲਾ ਮਿਲਦਾ ਹੈ। ਮੇਰੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਬਚਨ ਕਰਕੇ ਗਏ ਨੇ, ਕਹਿੰਦੇ ਕਰਮੀ ਆਵੈ ਕਪੜਾ ਨਦਰੀ ਮੋਖ ਦਵਾਰ। ਐਵੇਂ ਥੋੜ੍ਹੇ ਨਾ ਇਹ ਜੂਨਾਂ ਬਣਦੀਆਂ ਨੇ, ਕੋਈ ਨਾ ਕੋਈ ਕਾਰਨ ਹੁੰਦਾ ਹੈ। ਦੁਨੀਆ ਦੇ ਵਿੱਚ ਲੋਕ ਜਿਹੜੇ ਨੇ ਬਹੁਤ ਤਰੱਕਿਆਂ ਦੇ ਨਾਲ, ਬਹੁਤ ਤਰੀਕਾਂ ਦੇ ਨਾਲ ਮੁਕਤੀ ਪਾਉਣਾ ਚਾਹੁੰਦੇ ਨੇ, ਪਰ ਮੁਕਤੀ ਤਰੀਕਿਆਂ ਦੇ ਨਾਲ ਨਹੀਂ ਮਿਲਦੀ। ਮਹਾਰਾਜ ਜੀ ਕਹਿੰਦੇ, ਮੁਕਤੀ ਤਾਂ ਗੁਰੂ ਦਾ ਸ਼ਰਨ ਪਏ ਮਿਲਦੀ ਹੈ। ਹੁਣ ਜੇ ਕੋਈ ਬਹੁਤ ਜ਼ਿਆਦਾ ਵਿਪਰਨ ਕੀ ਰੀਤ ਕਰੇ ਤੇ ਆ ਕੇ ਸਾਨੂੰ ਸੌ ਰੁਪਈਆ ਮੱਥਾ ਟੇਕ ਦੇਵੇ ਤੇ ਕਵੇ ਸਾਨੂੰ ਮਾਫ ਕਰ ਦੇਵੋ, ਸਾਨੂੰ ਬਖਸ਼ ਦੇਵੋ। ਮਹਾਰਾਜ ਜੀ ਕਹਿੰਦੇ, ਕਰੇ ਵਿਪਰਨ ਕੀ ਰੀਤ ਤੇ ਇਹਦੇ ਨਾਲ ਸੌ ਰੁਪਈਆ ਮੱਥਾ ਟੇਕਣ ਦੇ ਨਾਲ, ਮਾਫੀ ਮੰਗਣ ਦੇ ਨਾਲ ਥੋੜ੍ਹੋ ਬਖਸ਼ਿਸ਼ ਮਿਲਦੀ ਹੈ। ਬਖਸ਼ਿਸ਼ ਤਾਂ ਉਹਨਾਂ ਨੂੰ ਮਿਲਦੀ ਹੈ ਜਿਹੜੇ ਗੁਰਬਾਣੀ ਦੇ ਨਾਲ ਜੁੜਦੇ ਨੇ, ਜਿਹੜੀ ਰਹਿਤ ਦੇ ਨਾਲ ਜੁੜਦੇ ਨੇ। ਜਿਹੜਾ ਉਹਨਾਂ ਨੇ ਸੌ ਰੁਪਈਆ ਮਹਾਰਾਜ ਜੀ ਨੂੰ ਮੱਥਾ ਟੇਕਿਆ ਸੀ, ਜਿਹੜੀਆਂ ਬੀਬੀਆਂ ਆਈਆਂ ਸੀ, ਉਹ ਐਵੇਂ ਨਹੀਂ ਸੀ ਆਈਆਂ, ਉਹ ਕਿਸੇ ਤੁਰਕਾਣੀ ਦੇ ਪਾਸ ਜਾ ਕੇ ਆਈਆਂ ਸੀ। ਸਿੱਖ ਰਹਿਤ ਮਰਿਆਦਾ 'ਤੇ ਜਿਹੜੇ ਚੱਲਦੇ ਨੇ, ਰਹਿਤ ਸੋਈ ਸਿੱਖ ਮੇਰਾ। ਮਹਾਰਾਜ ਸੱਚੇ ਪਾਤਸ਼ਾਹ ਜੀ ਰਹਿਣੀ ਨੂੰ ਰਹਿਤ ਮੰਨਦੇ ਨੇ, ਚਾਹੇ ਉਹ ਬੀਬੀ ਜਾਂ ਚਾਹੇ ਉਹ ਸਿੱਖ, ਚਾਹੇ ਉਹ ਸਿੰਘਣੀਆਂ ਹੋਣ, ਕਦੇ ਉਹ ਗੁਰੂ ਦੇ ਪਿਆਰੇ ਨਹੀਂ ਬਣ ਸਕਦੇ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ, ਇੱਦਾਂ ਤਾਂ ਲੋਕ ਨੰਗੇ ਫਿਰਦੇ ਨੇ, ਕੋਈ ਨਗਨ ਰਹਿੰਦੇ ਨੇ, ਕੱਪੜੇ ਨਹੀਂ ਪਾਉਂਦੇ, ਨਿਰਵਸਤਰ ਹੋ ਕੇ ਰਹਿੰਦੇ ਨੇ। ਨਗਨ ਫਿਰਤ ਜੋ ਪਾਇਆ, ਜੋਗ ਕਦੇ ਨੇ ਸਾਨੂੰ ਰੱਬ ਮਿਲ ਜਾਵੇ। ਐਵੇਂ ਰੱਬ ਨਹੀਂ ਮਿਲਦਾ, ਰੱਬ ਤਾਂ ਮਿਲਦਾ ਹੈ। ਜੇ ਰੱਬ ਐਵੇਂ ਮਿਲਦਾ ਹੁੰਦਾ ਤੇ ਕਿੰਨੇ ਡੱਡੂ ਮੱਛੀਆਂ ਪਾਣੀ ਦੇ ਵਿੱਚ, ਸਮੁੰਦਰਾਂ ਦੇ ਵਿੱਚ ਰਹਿੰਦੇ ਨੇ, ਤੀਰਥ ਸਥਾਨ ਦੇ ਵਿੱਚ ਜਿਹੜੇ ਤਲਾਬ ਬਣੇ ਹੁੰਦੇ ਨੇ, ਗੁਰੂ ਪਾਤਸ਼ਾਹ ਜੀ ਕਹਿੰਦੇ ਉਹਨਾਂ ਦੇ ਵਿੱਚ ਵੀ ਰਹਿੰਦੇ ਨੇ, ਪਰ ਐਵੇਂ ਉੱਥੇ ਰਹਿਣ ਨਾਲ ਮੁਕਤੀ ਨਹੀਂ ਮਿਲਦੀ। ਮੁਕਤੀ ਤਾਂ ਜਦੋਂ ਆਪਾਂ ਸੱਚੇ ਪਾਤਸ਼ਾਹ ਜੀ ਦੇ ਬਚਨਾਂ 'ਤੇ ਚੱਲਦੇ ਹਾਂ, ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਨਾਲ ਜੁੜਦੇ ਹਾਂ, ਉਹਨਾਂ ਦੇ ਬਚਨਾਂ ਦੇ ਨਾਲ ਤੁਰਦੇ ਹਾਂ, ਤਾਂ ਫੇਰ ਆਪਾਂ ਨੂੰ ਮੁਕਤੀ ਮਿਲਦੀ ਹੈ। ਮਹਾਰਾਜ ਜੀ ਕਹਿੰਦੇ, ਕੁਛ ਕੁ ਲੋਕ ਜੰਗਲਾਂ ਦੇ ਵਿੱਚ ਰਹਿੰਦੇ ਨੇ ਕਿ ਸਾਨੂੰ ਰੱਬ ਮਿਲ ਜੇ, ਇੱਦਾਂ ਰੱਬ ਨਹੀਂ ਮਿਲਦਾ। ਜਿਵੇਂ ਕਿ ਉਹ ਦੋ ਸਿੰਘਣੀਆਂ ਆਈਆਂ ਸੀ, ਉਹ ਸਮਝ ਗਈਆਂ ਸੀ ਕਿ ਮਹਾਰਾਜ ਜੀ ਸਾਨੂੰ ਇਹ ਜੋ ਗੱਲਾਂ ਨੇ ਇਹ ਸਾਨੂੰ ਕਹਿ ਰਹੇ ਨੇ। ਉਹ ਸਮਝ ਗਈਆਂ ਸੀ, ਉਹ ਸਿੱਖਣੀਆਂ ਨਹੀਂ ਸੀ। ਉਹ ਸਮਝ ਗਈਆਂ ਸੀ ਕਿ ਸਾਨੂੰ ਮਹਾਰਾਜ ਜੀ ਨੇ ਪਛਾਣ ਲਿਆ ਹੈ, ਸਾਡਾ ਜੋ ਵੀ ਕੰਮਕਾਰ ਹੈ ਪਰ ਪਰਮਾਤਮਾ ਨੇ ਸਾਨੂੰ ਸਮਝ ਲਿਆ ਹੈ। ਉਹ ਸਮਝ ਗਈਆਂ ਸੀ ਕਿ ਪਰਮਾਤਮਾ ਦਾ ਸਾਡਾ ਸਾਰਾ ਭੇਤ ਪਰਮਾਤਮਾ ਦੇ ਅੱਗੇ ਖੁੱਲ੍ਹ ਗਿਆ ਹੈ, ਸੱਚੇ ਪਾਤਸ਼ਾਹ ਜੀ ਦੇ ਅੱਗੇ ਸਾਡਾ ਸਾਰਾ ਭੇਤ ਖੁੱਲ੍ਹ ਗਿਆ ਹੈ। ਅਤੇ ਫਿਰ ਉੱਥੇ ਇੱਕ ਸਿੱਖ ਨੇ ਸਵਾਲ ਪੁੱਛਿਆ, ਸੱਚੇ ਪਾਤਸ਼ਾਹ ਜੀ, ਜਿਹੜੇ ਖੁਸਰੇ ਦੀ ਜੂਨ ਹੁੰਦੀ ਹੈ ਇਹ ਕਾਹ ਤੋਂ ਮਿਲਦੀ ਹੈ, ਕਿਸ ਕਿਸ ਤਰੀਕੇ ਦੇ ਨਾਲ ਮਿਲਦੀ ਹੈ? ਸੱਚੇ ਪਾਤਸ਼ਾਹ ਜੀ ਕਹਿੰਦੇ, ਜਿਹੜੇ ਲੋਕੀ ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਦੋਵੇਂ ਉਹ ਮਰਦ ਅਤੇ ਇਸਤਰੀ ਦੋਵੇਂ ਗੁਰੂ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਲਾਵਾਂ ਲੈਂਦੇ ਨੇ, ਫੇਰੇ ਕਰ ਲੈਂਦੇ ਨੇ, ਗੁਰੂ ਮਹਾਰਾਜ ਜੀ ਦੀ ਹਾਜ਼ਰੀ ਵਿੱਚ ਉਹਨਾਂ ਨੂੰ ਪਤੀ ਪਤਨੀ ਦਾ ਦਰਜਾ ਮਿਲਦਾ ਹੈ। ਇੱਕ ਦੂਸਰੇ ਦੇ ਸਲਾਹ ਨਾਲ ਚੱਲਣਾ, ਇੱਕ ਦੂਸਰੇ 'ਤੇ ਭਰੋਸਾ ਰੱਖਣਾ, ਇੱਕ ਦੂਸਰੇ ਦੇ ਹੀ ਰਹਿਣਾ। ਜਿਹੜੀਆਂ ਔਰਤਾਂ ਆਪਣੇ ਪਤੀ ਨੂੰ ਛੱਡ ਕੇ ਦੂਸਰੇ ਮਰਦਾਂ ਨਾਲ ਸੰਬੰਧ ਬਣਾਉਂਦੀਆਂ ਨੇ। ਜਿਹੜੇ ਇਸ ਮਰਦ ਆਪਣੇ ਪਤੀ ਨੂੰ ਛੱਡ ਕੇ, ਆਪਣੀ ਪਤੀ ਨੂੰ ਪਤਨੀ ਨੂੰ ਛੱਡ ਕੇ ਦੂਸਰੀਆਂ ਔਰਤਾਂ ਦੇ ਨਾਲ ਸੰਬੰਧ ਬਣਾਉਂਦੇ ਨੇ, ਸੱਚੇ ਪਾਤਸ਼ਾਹ ਜੀ ਉੱਥੇ ਬਚਨ ਕਰਦੇ ਨੇ, ਉਹ ਖੁਸਰੇ ਦੀ ਜੂਨੀ ਦੇ ਵਿੱਚ ਪੈਂਦੇ ਨੇ। ਜਿਹੜਾ ਸੱਚੇ ਪਾਤਸ਼ਾਹ ਜੀ ਦੇ ਧੁਰ ਤੋਂ ਆਈਆਂ ਨੇ ਇਹ ਲਾਵਾਂ, ਸੱਚੇ ਪਾਤਸ਼ਾਹ ਜੀ ਨੂੰ ਹਾਜ਼ਰ ਨਾਜ਼ਰ ਸਮਝ ਕੇ ਇੱਕ ਦੂਸਰੇ ਨੂੰ ਫਿਰ ਜਦੋਂ ਧੋਖਾ ਦਿੰਦੇ ਨੇ, ਉਹ ਇਹ ਆਪਣੀ ਕਰਨੀ ਦਾ ਫਲ ਭੁਗਤਨੇ ਭੁਗਤਦੇ ਨੇ। ਜਦੋਂ ਇੱਕ ਦੂਸਰੇ ਨੂੰ ਆਪਾਂ ਵਿਸ਼ਵਾਸ ਤੋੜਦੇ ਹਾਂ, ਫਿਰ ਇਹ ਅਗਲੀ ਜੂਨਾਂ ਜਿਹੜੀ ਮਿਲਦੀ ਹੈ, ਇਹ ਖੁਸਰੇ ਜੂਨੇ ਤਾਂ ਹੀ ਮਿਲਦੀ ਹੈ, ਕਿਉਂਕਿ ਖੁਸਰਾ ਫਿਰ ਕਹਿੰਦੇ ਸਾਰੀ ਹੀ ਉਮਰ ਤ੍ਰਿਸ਼ਨਾ ਦੇ ਵਿੱਚ ਰਹਿੰਦਾ ਹੈ। ਜਿਹੜੇ ਲੋਕੀ ਆਪਣੇ ਪਤੀ ਪਤਨੀ ਨੂੰ ਛੱਡ ਕੇ ਦੂਸਰਿਆਂ ਦੇ ਨਾਲ ਸੰਬੰਧ ਬਣਾਉਂਦੇ ਨੇ, ਬਹੁਤ ਜ਼ਿਆਦਾ ਲਾਲਸਾ ਰੱਖਦੇ ਨੇ, ਫਿਰ ਉਹ ਖੁਸਰੇ ਦੀ ਜੂਨੀ ਪੈਂਦੇ ਰਹੇ ਨੇ ਪੈਂਦੇ ਨੇ ਅਤੇ ਫਿਰ ਤ੍ਰਿਸ਼ਨਾ ਉਹਨਾਂ ਦੇ ਮਨ ਵਿੱਚ ਸਦਾ ਹੀ ਜਲਦੀ ਰਹਿੰਦੀ ਹੈ। ਅਤੇ ਕਹਿੰਦੇ ਜਦੋਂ ਵੀ ਖੁਸਰਾ ਮਰਦਾ ਹੈ ਤਾਂ ਇਸ ਨੂੰ ਚੱਪਲਾਂ ਦੇ ਨਾਲ ਕੁੱਟਿਆ ਜਾਂਦਾ ਹੈ, ਇਸ ਦੀ ਬੇਕਦਰੀ ਕੀਤੀ ਜਾਂਦੀ ਹੈ ਕਿ ਹੁਣ ਮੁੜ ਕੇ ਇਹ ਇਹ ਖੁਸਰੇ ਦੇ ਜੂਨੀ ਨਾ ਪਵੇ। ਕਈ ਲੋਕ ਤਾਂ ਇਹਨਾਂ ਤੋਂ ਖੁਸਰੇ ਤੋਂ ਪਾਸਾ ਵੱਟ ਕੇ ਰੱਖਦੇ ਨੇ, ਪਰ ਕਈ ਲੋਕ ਇਹਨਾਂ ਨੂੰ ਕਹਿ ਦਿੰਦੇ ਨੇ ਕਿ ਜੇ ਕਿ ਇਹਨਾਂ 'ਤੇ ਕੀਤੀ ਅਰਦਾਸ ਜਿਹੜੀ ਹੁੰਦੀ ਉਹ ਪੂਰੀ ਹੁੰਦੀ ਹੈ। ਇੱਥੇ ਸੱਚੇ ਪਾਤਸ਼ਾਹ ਜੀ ਨੇ ਤੇ ਬਚਨ ਕੀਤੇ ਸੀ ਕਿ ਖੁਸਰੇ ਨੂੰ ਕਦੇ ਮੁਕਤੀ ਨਹੀਂ ਮਿਲਦੀ। ਜਿਨ੍ਹਾਂ ਨੂੰ ਆਪ ਮੁਕਤੀ ਨਹੀਂ ਮਿਲਦੀ, ਉਹ ਦੂਸਰਿਆਂ ਦੇ ਭਲਾ ਕਿਵੇਂ ਕਰ ਦੇਣਗੇ? ਇਸ ਕਰਕੇ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤਾ ਸੀ ਕਿ ਇਹਨਾਂ ਨੂੰ ਖੁਸਰੇ ਦੀ ਜੂਨੀ ਮਿਲਦੀ ਹੈ, ਫਿਰ ਇਹ ਸਾਰੀ ਉਮਰ ਤ੍ਰਿਸ਼ਨਾ ਦੇ ਵਿੱਚ ਹੀ ਕੱਢਦੇ ਨੇ। ਜਦੋਂ ਬੰਦਾ ਸੰਤੁਸ਼ਟ ਨਹੀਂ ਹੁੰਦਾ, ਆਪਾਂ ਪਤੀ ਆਪਣੇ ਪਤੀ ਤੋਂ ਅਤੇ ਪਤਨੀ ਆਪਣੇ ਪਤੀ ਤੋਂ ਜਦੋਂ ਸੰਤੁਸ਼ਟ ਨਹੀਂ ਹੁੰਦਾ, ਤੇ ਫਿਰ ਉਸਨੂੰ ਖੁਸਰੇ ਦੀ ਜੂਨੀ ਅਗਲੇ ਜਨਮ ਵਿੱਚ ਮਿਲਦੀ ਹੈ, ਉਹ ਸਾਰੀ ਉਮਰ ਤਰਸੇਵੇਂ 'ਚ ਹੀ ਨਿਕਲਦੀ ਹੈ। ਫਿਰ ਕਿਸੇ ਨੇ ਪੁੱਛਿਆ ਵੀ ਜਿਹੜਾ ਸਰਪ ਜੂਨੀ ਹੁੰਦੀ ਹੈ, ਇਹ ਸਾਰੀ ਜ਼ਿੰਦਗੀ ਆਪਣੀ ਪੇਟ ਘੜੀਸ ਕੇ ਹੀ ਚੱਲਦਾ ਹੈ ਅਤੇ ਇਹਦੀ ਉਮਰ ਸਾਰੀ ਇਹਦੀ ਉਮਰ ਪੈਸ ਘੜੀ ਪੈਰ ਘੜੀਸ ਕੇ ਹੀ ਨਿਕਲਦੀ ਹੈ ਅਤੇ ਨਾਲੇ ਇਹਨੂੰ ਜਿਹੜਾ ਵੀ ਇਸਨੂੰ ਦੇਖਦਾ ਹੈ, ਨਾਲ ਦੀ ਨਾਲ ਹੀ ਇਹਨੂੰ ਮਾਰ ਦਿੰਦਾ ਹੈ। ਇਸ ਦਾ ਜ਼ਹਿਰ ਇੰਨਾ ਗੰਦਾ ਹੁੰਦਾ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ ਜਿਹੜੇ ਸੰਸਾਰ ਦੇ ਵਿੱਚ ਆ ਕੇ ਗੁਰੂ ਮਹਾਰਾਜ ਜੀ ਨੂੰ ਭੁੱਲ ਜਾਂਦੇ ਨੇ ਅਤੇ ਮਾਇਆ ਦਾ ਲੋਭ ਕਰਦੇ ਨੇ, ਮਾਇਆ ਨੂੰ ਹੀ ਸਭ ਕੁਝ ਸਮਝਦੇ ਨੇ, ਬਾਣੀ ਨਹੀਂ ਪੜ੍ਹਦੇ, ਗੁਰੂ ਘਰ ਜਾ ਕੇ ਸੇਵਾ ਨਹੀਂ ਕਰਦੇ, ਉਹਨਾਂ ਨੂੰ ਫਿਰ ਕਹਿੰਦੇ ਸਰਪ ਜੂਨੀ ਮਿਲਦੀ ਹੈ।
ਇਹ ਜੂਨੀਆਂ ਕੋਈ ਐਵੇਂ ਨਹੀਂ ਮਿਲ ਜਾਂਦੀਆਂ, ਇਹ ਜਿਹੜੀਆਂ ਜੂਨੀਆਂ ਮਿਲਦੀਆਂ ਨੇ ਇਹ ਆਪਣੇ ਕਰਮਾਂ ਕਰਕੇ ਮਿਲਦੀਆਂ ਨੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕੀਤੇ ਸੀ ਉਸ ਦਿਨ ਸਿੱਖਾਂ ਨੂੰ ਕਿ ਅੰਮ੍ਰਿਤ ਵੇਲਾ ਸਾਂਭੋ, ਉੱਠ ਕੇ ਨਿਤਨੇਮ ਬਾਣੀ ਪੜ੍ਹੋ। ਬਾਣੀ ਹੀ ਆਪਣੀ ਜਿਹੜੀ ਅੰਦਰ ਦੀ ਮੈਲ ਹੈ, ਇਹ ਇਕੱਲੀ ਇੱਕ ਬਾਣੀ ਹੀ ਆਪਣੀ ਮੈ ਅੰਦਰ ਦੀ ਮੈਲ ਨੂੰ ਧੋ ਸਕਦੀ ਹੈ। ਹੋਰ ਕੋਈ ਵੀ ਅਜਿਹੀ ਕੋਈ ਕਿਸੇ ਨੂੰ ਸਮਝਾ ਕੇ ਕਿਸੇ ਦੇ ਅੰਦਰੋਂ ਮੈਲ ਹੈ ਜਿਹੜੀ ਕਿਸੇ ਵੀ ਪ੍ਰਕਾਰ ਦੀ ਹੈ, ਕਿਸੇ ਵੀ ਪ੍ਰਕਾਰ ਦਾ ਮੋਹ ਹੈ, ਚਾਹੇ ਪੈਸੇ ਦਾ ਹੈ, ਚਾਹੇ ਬੁਰਾਈ ਦਾ ਹੈ, ਜੇ ਕੋਈ ਕਿਸੇ ਨੂੰ ਨਿੰਦਿਆ ਚੁਗਲੀ ਦੀ ਆਦਤ ਹੈ, ਚਾਹੇ ਕਿਸੇ ਵੀ ਪ੍ਰਕਾਰ ਦਾ ਦੇਹ ਨੂੰ ਮੋਹ ਹੈ, ਉਹ ਮੋਹ ਹੈ ਜਿਹੜਾ ਉਹ ਕਿਸੇ ਨੂੰ ਸਮਝਾ ਕੇ ਨਹੀਂ ਨਿਕਲ ਸਕਦਾ। ਸਿਰਫ ਔਰ ਸਿਰਫ ਪਰਮਾਤਮਾ ਦੀ ਬਾਣੀ ਹੀ ਇਸ ਨੂੰ ਸਾਫ਼ ਕਰਦੀ ਹੈ, ਜਿਹੜੀ ਆਪਣੇ ਅੰਦਰ ਦੀ ਮੈਲ ਹੁੰਦੀ ਹੈ। ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਤੁਸੀਂ ਅੰਮ੍ਰਿਤ ਵੇਲਾ ਸਾਂਭਣਾ ਹੈ, ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹਨੀ ਹੈ ਤੇ ਆਪਣੇ ਘਰ ਪਰਿਵਾਰ ਵਿੱਚ ਹੀ ਸੰਤੁਸ਼ਟ ਰਹਿਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਜੀ ਆਪਣੀ ਅੱਜ ਦੀ ਸਾਖੀ। ਜੇ ਤੁਹਾਨੂੰ ਸਾਖੀ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।